ਓਏ ਰੋਬਿਨ ਪੁੱਤ, ਇੰਨੀ ਸ਼ਾਂਤੀ ਤਾਂ ਚੰਗੀ ਨਹੀਂ ਲੱਗਦੀ ਹੈਗੀ। ਰੁਬੂ, ਉੱਠੋ। ਰੋਬਿਨ, ਨੀਨੀ ਆਈ ਆ? ਇਹ ਦੇਖੋ ਵੀ ਰੋਬਿਨ ਦਾ ਹਾਲ। ਇਹਨੂੰ ਮੈਂ ਹੋ ਗਈ ਆ ਦੇਖਦੇ 2-3 ਮਿੰਟ, ਆਰਾਮ ਨਾਲ ਇੱਕ ਸ਼ੂਜ਼ ਇਹਨੇ ਥੱਲੇ ਲਾਇਆ ਹੋਇਆ ਪੈਰ 'ਚੋਂ, ਸ਼ਾਂਤੀ 'ਚ। ਪਤਾ ਨਹੀਂ ਇੰਨੀ ਸ਼ਾਂਤੀ ਕਿੱਦਾਂ ਆ ਗਈ। ਮਾਵਾਂ ਨੂੰ ਕਿਤੇ ਚੈਨ ਨਹੀਂ ਆਉਂਦਾ ਹੁਣ ਇਹ ਸ਼ਾਂਤੀ 'ਚ ਇੱਦਾਂ ਲਟਕਿਆ ਹੋਇਆ ਹੈ ਚੇਅਰ 'ਤੇ ਆਰਾਮ ਨਾਲ, ਆਪ ਤੇ ਜਾਣੀ ਤਾਂ ਪਤਾ ਨਹੀਂ ਆਰਾਮ ਕਰ ਰਿਹਾ, ਪਰ ਮਾਵਾਂ ਦੇ ਦਿਲ ਕਿੱਥੇ ਖੜ੍ਹਦੇ। ਹੁਣ ਮੈਨੂੰ ਟੈਨਸ਼ਨ ਹੋਈ ਪਈ ਹੈ ਕਿ ਇੱਦਾਂ ਕਿਉਂ ਕਰ ਰਿਹਾ, ਇਹਦਾ ਕਿਤੇ ਕੁਛ ਦੁਖਦਾ ਤਾਂ ਨਹੀਂ, ਇਹ ਇੱਦਾਂ ਕਿਉਂ ਕਰ ਰਿਹਾ, ਇਹ ਤਾਂ ਸ਼ਾਂਤੀ ਵਾਲਾ ਹੈ ਨਹੀਂ ਗਾ ਇੰਨੀ। ਮਾਵਾਂ ਨੂੰ ਕਿਤੇ ਚੈਨ ਨਹੀਂ ਆਉਂਦਾ ਜੇ ਬੱਚੇ ਸ਼ਰਾਰਤਾਂ ਕਰਦੇ ਆ, ਫਿਰ ਵੀ ਮਾਵਾਂ ਦੇ ਬੁਰੇ ਹਾਲ, ਮਗਰ ਭੱਜ ਭੱਜ। ਅਤੇ ਹੁਣ ਇਹ ਸ਼ਾਂਤੀ 'ਚ ਲੇਟਿਆ ਹੋਇਆ, ਫਿਰ ਵੀ ਬੁਰਾ ਹਾਲ ਕਿ ਇੱਦਾਂ ਕਿਉਂ ਕਰਦਾ। ਰੁੱਬਾ, ਬੱਚੇ ਤਾਂ ਵੀ ਹੱਸਦੇ ਖੇਡਦੇ ਹੀ ਵਧੀਆ ਲੱਗਦੇ ਆ। ਹਾਏ ਜਾਨੇ ਨਾ ਪੁੱਤ, ਇੰਨੀ ਸ਼ਾਂਤੀ ਮੈਨੂੰ ਪਸੰਦ ਨਹੀਂ ਹੈਗੀ। ਤੂੰ ਤਾਂ ਹੱਸਦਾ ਖੇਡਦਾ ਹੀ ਠੀਕ ਆ ਪੁੱਤ। ਭੱਜੋ, ਚਲੋ ਹੋ ਜਾਓ ਸਟਾਰਟ। ਚੈਨ ਨਹੀਂ ਆਉਂਦਾ ਹੈਗਾ ਪੁੱਤ ਮਾਂ ਨੂੰ ਫਿਰ ਇੱਦਾਂ। ਚਲੋ, ਬਹੁਤ ਹੋ ਗਈ ਸ਼ਾਂਤੀ। ਚੱਲ ਮੇਰੀ ਮਿੱਠੀ, ਖੇਡੋ, ਸ਼ੂਜ਼ ਪਾਓ ਤੇ ਖੇਡੋ। ਸ਼ੂਜ਼ ਦੇਖ ਲਓ ਲਾਹ ਕੇ ਸੁੱਟਿਆ ਹੋਇਆ। ਚਲੋ, ਕੀ ਸੋਚਣ ਲੱਗ ਗਿਆ ਮੇਰੇ ਚਿੰਨੂ, ਹੈਂ? ਕੀ ਸੋਚਦੇ ਹੋ ਤੁਸੀਂ ਇੰਨਾ? ਕਾਹਦੀ ਟੈਨਸ਼ਨ ਪੈ ਗਈ ਮੇਰੇ ਪੁੱਤ ਨੂੰ? ਇੰਨਾ ਸ਼ਾਂਤ ਆਪਾਂ ਹੁੰਦੇ ਨਹੀਂ ਹੈਗੇ। ਮੰਮਾ ਨੂੰ ਉਦੋਂ ਵੱਧ ਟੈਨਸ਼ਨ ਹੋ ਜਾਂਦੀ ਆ ਕਿ ਇੰਨੀ ਸ਼ਾਂਤੀ ਕਾਹਤੋਂ ਹੋ ਗਈ। ਬੱਚੇ ਜਦੋਂ ਸ਼ਰਾਰਤਾਂ ਕਰਦੇ ਫੇਰ ਵੀ ਟੈਨਸ਼ਨ ਕਿ ਸੱਟ ਨਾ ਖਾ ਲੈਣ, ਅਸ਼ਾਂਤੀ ਦੇ ਮੂਡ 'ਚ ਆ ਜਾਣ ਫੇਰ ਵੀ ਟੈਨਸ਼ਨ ਕਿ ਹਾਏ ਇੰਨੀ ਸ਼ਾਂਤੀ ਵੀ ਨਹੀਂ ਵਧੀਆ ਲੱਗਦੀ। ਨਾ ਮੇਰੀ ਮਿੱਟੀ, ਚਲੋ ਖੇਡੀਆਂ ਕਰਦੇ ਆ, ਚਲੋ ਚਲੋ ਖੇਡੀਆਂ ਕਰਦੇ ਆ, ਇੰਨਾ ਨਹੀਂ ਪੁੱਤ ਸ਼ਾਂਤ ਹੋਣਾ, ਚਲੋ ਉੱਠ ਜਾਓ ਕਰਾਂ। ਸੋਹਣਿਆ, ਓਏ ਜਾਣਿਆ, ਕਾਹਦੀ ਟੈਨਸ਼ਨ ਪੈ ਗਈ ਮੇਰੇ ਪੁੱਤ ਨੂੰ, ਹੈਂ? ਰੁੱਬਾ, ਇਹ ਰੁੱਬਾ, ਕੀ ਹੋ ਗਿਆ? ਕਿਹਦੇ ਨਾਲ ਗੁੱਸੇ ਹੋ ਗਿਆ ਪੁੱਤ ਮੇਰਾ? ਕਿਹਦੇ ਨਾਲ ਗੁੱਸੇ ਹੋ ਗਿਆ, ਦੱਸੋ ਤਾਂ ਸਹੀ। ਆਈ, ਇਹ ਕੀ ਕਰਦੇ ਆ? ਤਾਤੀ ਤਾਤੀਆਂ ਮਾਤੀਆਂ। ਹਾਏ ਜਾਨੇ ਨੀ ਜਾਨੇ, ਚਲੋ ਉੱਠ ਜਾਓ ਪੁੱਤ, ਖੇਡੋ, ਇੰਨੇ ਨਹੀਂ ਸ਼ਾਂਤ ਆਪਾਂ ਹੈਗੇ। ਉੱਠੋ, ਖੇਡਦੇ ਵਧੀਆ ਲੱਗਦੇ ਆ। ਬਹੁਤ ਸੀਰੀਅਸ ਹੋ ਗਏ। ਚਲੋ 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 ਚਲੋ, ਸੋਹਣਾ ਪੁੱਤ ਮਾਂ ਦਾ। ਸਮਾਈਲ ਨੀ ਨੋਨੂ, ਸਮਾਈਲ ਕਰਦਾ ਓਏ। ਬੱਚੇ ਤਾਂ ਹੱਸਦੇ ਖੇਡਦੇ ਸੋਹਣੇ ਲੱਗਦੇ ਆ, ਸੀਰੀਅਸ ਹੁੰਦੇ ਨਹੀਂ ਇਹ ਵਧੀਆ ਲੱਗਦੇ।
ਕੀ ਦੇਖਦੇ ਹੋ ਪੁੱਤੂ? ਬਾਰਿਸ਼ ਹੁੰਦੀ ਦੇਖਦੇ ਹੋ? ਹੂੰ ਸੁਣੋ ਜੇ ਮੈਨੂੰ ਲੱਗਦਾ ਰੋਬਿਨ ਆਪਣੇ ਵੀਰ ਜੀ ਦੀ ਕਲਾਸ ਲਾਏਗਾ, ਪੰਜਾਬੀ 'ਚ ਪੜ੍ਹਾਉਣ ਲੱਗਿਆ ਹੋਇਆ। ਉਹ ਆਪਣਾ ਪੰਜਾਬੀ ਦਾ ਕੰਮ ਕਰ ਰਿਹਾ ਸੀ ਅਤੇ ਰੋਬਿਨ ਨੇ ਆ ਗਿਆ। ਫਿਰ ਰੋਬਿਨ ਕਹਿੰਦਾ ਬਈ ਅਸਲੀ ਟੀਚਰ ਤਾਂ ਤੇਰਾ ਮੈਂ ਆ, ਮੈਂ ਦੱਸੂ ਅੱਜ ਤੂੰ ਕੀ ਕਰਨਾ ਆ। ਹੋ ਗਏ ਉਹਦੇ ਗਾਚੇ ਮਾਚੇ ਸ਼ੁਰੂ। ਉਹਦੀ ਪੰਜਾਬੀ ਦੀ ਕਲਾਸ ਅੱਜ ਬਹੁਤ ਵਧੀਆ ਲੱਗੂਗੀ ਲੱਗਦਾ। ਰੋਬਿਨ, ਇਹ ਪੁੱਤ ਇਹ ਕੀ ਕਰਦੇ ਹੋ? ਲਓ ਜੀ, ਆਹ ਚੱਲ ਰਹੀ ਹੈ ਇਹਦੀ ਪੰਜਾਬੀ ਦੀ ਕਲਾਸ ਅੱਜ। ਸੋਨਾ ਪੁੱਤ, ਖਰਾਬ ਨਾ ਕਰੋ, ਵੀਰ ਜੀ ਨੂੰ ਡਾਂਟ ਪੈਣੀ ਆ ਫਿਰ। ਚਲੋ, ਹੋ ਰਹੀ ਹੈ ਇਹਦੀ ਅੱਜ ਕਲਾਸ ਲੱਗ ਰਹੀ ਹੈ। ਛੋਟੇ ਜਿਹੇ ਟੀਚਰ ਨੇ ਪੜ੍ਹਾਉਣਾ ਰੋਬਿਨ ਕੇਵਿਨ ਨੂੰ। ਹਾਏ, ਇਹ ਰੋਬਿਨ ਟੀਚਰ ਆ ਗਿਆ। ਇਹ ਸਾਡੇ ਪੰਜਾਬੀ ਦੇ ਨਵੇਂ ਟੀਚਰ ਆ ਗਏ ਸੀ। ਹੈਂ, ਨਵੇਂ ਟੀਚਰ ਆ ਗਏ? ਹਾਏ ਸੱਚੀ ਗੁੱਸੇ ਹੋ ਗਏ ਟੀਚਰ? ਓਹੋ ਅੱਛਾ, ਕਾਪੀ ਦੇ ਉੱਤੇ ਪੈ ਗਈ ਹੈ। ਵੈਰੀ ਗੁੱਡ ਬੇਟਾ, ਵੈਰੀ ਗੁੱਡ। ਆਹਾ ਹਾ, ਇਹ ਹੋਰ ਟਾਈਪ ਦੇ ਟੀਚਰ ਨੇ ਹੈ ਨਾ। ਇਹ ਬਸ ਕੱਲਾ ਡਰਾਇੰਗ ਹੀ ਸਿਖਾਉਣਗੇ ਲੱਗਦਾ। ਉਹਦਾ ਕੀਤਾ ਹੋਇਆ ਜਿਹੜਾ ਉਹ ਤੇ ਵੀ ਸਾਰਾ ਗਾਚਾ ਮਾਚਾ। ਨਹੀਂ ਮਿੱਠੂ, ਇਦਾਂ ਨਹੀਂ ਕਰਦੇ ਨਾ, ਸੁਣਿਆ, ਇਦਾਂ ਨਹੀਂ ਕਰਦੇ। ਨੋ ਨੋ
Basta.
ਵੁੱਡੂ। ਹਾਏ ਰੋਬਿਨ, ਆ ਕੀ ਕਰਤਾ ਪੁੱਤ? ਹਾਏ ਹਾਏ, ਖੁਸ਼ੀ ਚਿਹਰੇ ਤੇ ਉਹਨੂੰ ਗਾਹ ਪਾ ਕੇ ਕਿੰਨੀ ਖੁਸ਼ੀ ਮਿਲਦੀ ਆ ਕਿ ਮੈਂ ਕਰੀ ਜਾਨਾ ਕੁਛ। ਬਹੁਤ ਅੱਛੇ ਬੱਚੇ ਆ। ਇਹ ਮਤੀਤਾ ਇਹਦੀ ਰੱਖੀ ਹੋਈ ਹੈ ਸਪੈਸ਼ਲ ਰੋਬਿਨ ਦੀ, ਇਹ ਕੰਧਾਂ ਤੇ ਕਰਨ ਨੂੰ ਗਾਚੇ ਮਾਚੇ। ਪਤਾ ਨਹੀਂ ਕਿੱਥੋਂ ਲੱਭ ਲੈਂਦਾ ਇਹ ਮਤੀਤਾ। ਮੈਂ ਇੰਨੀ ਵਾਰ ਲਕੋਈ ਆ, ਇਹ ਨਿੱਕੀ ਜਿਹੀ, ਫੇਰ ਇਹਨੂੰ ਆਪਦੇ ਕੀ ਜਿੱਡੀ ਮਿਲ ਜਾਂਦੀ ਆ, ਪਤਾ ਨਹੀਂ ਕਿੱਥੋਂ ਲੱਭ ਲਿਆਉਂਦਾ। ਆ ਆ ਆ ਬਸ ਕਰੋ।